ਕਿਰਪਾਨਾਂ ਲਿਸ਼ਕਦੀਆਂ ਮੂਹਰੇ ਡਰ ਮਿਰਗਾਂ ਦੀ ਆਵੇ, ਜਾਗ ਮਿਰਜ਼ਿਆ ਨੀਂਦਾਂ ਚੋਂ ਚੰਦੜ ਖੜ ਗਏ ਘੇਰਾ ਪਾ ਕੇ।
ਕਹਿੰਦੀ ਸਾਹਿਬਾਂ ਮਰ ਜੂਗੀ ਜੇ ਨਾ ਮਿਰਜ਼ੇ ਮੈਨੂੰ ਨਿਕਾਇਆ, ਅੱਜ ਮਿਰਜ਼ਾ ਮਰਦਾ ਨਾ ਕਿਉਂ ਸਰਜਾ ਕਰਜਾ ਮੈਂ ਪਿਛਾ ਤੇ।
ਮਲੇਰਕੋਟਲਾ ਸ਼ਹਿਰ ਨੂੰ ਕਹਿ ਲਈਏ ਇੱਕ ਗਾਇਕੀ ਦਾ ਗੜ੍ਹ ਮੰਨਿਆ ਜਾਂਦਾ, ਜਿੱਥੇ ਕਿ ਉਸਤਾਦ ਲੋਕ ਇਸ ਸ਼ਹਿਰ ਦੇ ਵਿੱਚ ਰਹੇ ਨੇ, ਬੜੇ ਬੜੇ ਕਲਾਕਾਰ।
ਸਕੂਲ ਟਾਈਮ ਚਲਿਆ ਗਿਆ, ਉੱਥੇ ਤੀਸਰੀ ਕਲਾਸ ਦੇ ਵਿੱਚ ਮੈਂ ਗਾਉਣਾ ਸ਼ੁਰੂ ਕੀਤੀ। ਚਮਕੀਲੇ ਦੀ ਜਿਹੜੀ ਗਾਇਕੀ ਸੀ, ਬਹੁਤ ਸੁਰੀਲਾ ਬੰਦਾ ਸੀ, ਬਹੁਤ ਸੁਲਝਿਆ ਹੋਇਆ ਸੀ। ਸਟੇਜ ਵਾਹ ਕਮਾਲ, ਗਾਇਕੀ ਵਾਹ ਕਮਾਲ, ਦੋਨਾਂ ਦੀ ਇੱਕ ਤੇ ਇੱਕ ਗਿਆਰਾਂ। ਕਹਿੰਦੇ ਨੇ ਪੀ ਐਚ ਡੀ ਕਰਨੀ ਹੈ ਜੀ ਫਲਾਣਾ, ਪਰ ਮੈਂ ਤਾਂ ਇਹ ਗੱਲ ਕਹਿੰਦਾ ਵੀ ਪੀ ਐਚ ਡੀ ਕਰਨੀ ਹੈ ਤਾਂ ਸਿੱਧੂ ਮੂਸੇ ਵਾਲੇ ਤੇ ਕਰੋ। ਇੰਨੀਆਂ ਗੋਲੀਆਂ ਬੋਰਨਟ 'ਚ ਲੱਗੀਆਂ ਹੋਣਗੀਆਂ, ਇੰਨੀ ਵੀ ਮੇਰੇ ਮੱਥੇ 'ਚ ਲੱਗੀ ਹੋਊਗੀ, ਮੇਰੇ ਨਾਲ ਐਂ ਬਣੂਗਾ, ਮੇਰੇ ਨਾਲ ਐਂ ਬਣੂਗਾ। ਦੋ ਸੌ ਪਚਾਨਵੇਂ ਗਾਣੇ ਨੇ ਮੈਨੂੰ ਹਿਲਾ ਕੇ ਰੱਖਤਾ। ਕਲਾਕਾਰ ਲੱਗਣੇ ਹੁੰਦੇ ਸੀ ਤੇ ਫਿਰ ਮੈਂ ਉਹਨਾਂ ਨੂੰ ਸੁਣਨ ਜਾਂਦਾ ਹੁੰਦਾ ਸੀ, ਪਾਪਾ ਨੂੰ ਨਾਲ ਕਹਿ ਕੇ ਸਾਈਕਲ ਦੇ ਮਗਰ ਬੈਠ ਕੇ ਜਾਣਾ ਉਹਨਾਂ ਦੇ ਨਾਲ।
ਮਰ ਗਈਆਂ ਮੁੱਛਾਂ ਕੁੰਡੀਆਂ ਜੇ ਵਾਲੇ ਘੈਂਟ ਤੇ,
ਉਹ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ।
ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ,
ਹਾਂ ਹਾਂ ਪੁੱਛ ਦਿਲ ਖੋਲ ਕੇ ਸੁਣਾ ਦਿੰਦੇ ਆਂ।
ਕਿਤੇ ਚਿੱਟਾ ਚੁੱਟਾ ਤਾਂ ਨੀ ਪੀਂਦਾ ਸੋਹਣਿਆ?
ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਂਦੇ ਆਂ।
ਜਿਹੜੀ ਦੁਗਾਣਾ ਜੋੜੀਆਂ ਹੈਗੀਆਂ ਨੇ, ਬਹੁਤਾ ਲੰਮਾ ਸਮਾਂ ਨਹੀਂ ਚੱਲ ਪਾ ਸਕਦੀਆਂ। ਜਦੋਂ ਉਹਨਾਂ ਦਾ ਨਾਂ ਬਣ ਜਾਂਦਾ, ਉਹ ਵਿੱਚ ਵਿਚਾਲੇ ਕਿਸੇ ਕਾਰਨਾਂ ਕਰਕੇ ਪਤਾ ਨਹੀਂ ਕਿਉਂ ਜੋੜੀਆਂ ਜਿਹੜੀਆਂ ਪਾਪੂਲਰ ਹੋਈਆਂ ਵੀ ਵੱਖ ਹੋ ਜਾਂਦੀਆਂ ਨੇ।
ਅਸੀਂ ਵੀ ਇਸ ਕਰਕੇ ਚੱਲ ਰਹੇ ਹਾਂ ਕਿ ਭਾਅ ਜੀ ਜਿੱਦਾਂ ਤਿਆਰੀ ਕਰਵਾਉਂਦੇ ਨੇ ਉੱਦਾਂ ਤਿਆਰੀ ਕਰਦੇ ਹਾਂ, ਵਧੀਆ ਗਾਣਿਆਂ ਦੀ ਤਿਆਰੀ ਕਰਦੇ ਹਾਂ, ਮਿਹਨਤ ਕਰਦੇ ਹਾਂ, ਕਰਵਾਉਂਦੇ ਨੇ ਬੁਲਾ ਕੇ।
ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਂਦੀ, ਸਰੋਤੇ ਆਪੇ ਲੱਭ ਕੇ ਲਿਆ ਦਿੰਦੇ ਨੇ ਵੀ ਕਿਹਨੇ ਕੀ ਕੀਤਾ ਹੋਇਆ। ਕੀ ਮਾਣਕ ਸਾਹਿਬ ਨੇ ਲੱਚਰਤਾ ਨਹੀਂ ਗਾਈ?
ਬਿਲਕੁਲ ਗਾਏ ਹੋਣਗੇ ਜੀ, ਬਿਲਕੁਲ ਗਾਏ ਹੋਣਗੇ। ਹੁਣ ਨਹੀਂ ਮੈਂ ਸੁਣੇ ਨਹੀਂ ਨਾ।
ਕੀ ਤੁਹਾਡੀ ਇਸ ਕਲਾਕਾਰੀ ਲਾਈਨ ਦੇ ਵਿੱਚ ਕਿੰਨੇ ਕੁ ਪ੍ਰਕਾਰ ਜਿਹੜੀਆਂ ਔਕੜਾਂ ਆਈਆਂ ਨੇ?
ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਔਕੜਾਂ। ਕੰਪਨੀ ਵਾਲਿਆਂ ਨੂੰ ਸਾਲ ਸਾਲ ਹੋ ਗਿਆ ਬਾਈ ਜੀ ਗਾਣੇ ਬਸ ਬਾਈ ਜੀ ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ, ਵੀਡੀਓ ਕਰ ਰਹੇ ਹਾਂ, ਇਹ ਕਰ ਰਹੇ ਹਾਂ, ਬੋਲ ਰਹੇ ਤਿੰਨ ਤਿੰਨ ਸਾਲ। ਮੈਂ ਹੁਣ ਨੀਟੂ ਸ਼ਟਰ ਵਾਲਾ, ਸੋਨੂ ਸੀਤੋ ਵਾਲਾ, ਫੇਰ ਦੁਬਾਰੇ ਉਹਦਾ ਨਾਂ ਆ ਗਿਆ, ਠੀਕ ਹੈ ਜੀ। ਉਹ ਜਿਹਨਾਂ ਨੂੰ ਕੁਛ ਪਤਾ ਹੀ ਨਹੀਂ, ਲੋਕ ਉਹਨਾਂ ਨੂੰ ਸੁਣਦੇ ਨੇ, ਉਹਨਾਂ ਦਾ ਵੀ ਕੀ ਕਸੂਰ ਹੈ? ਉੱਦਾਂ ਤੁਸੀਂ ਪਰਸਨਲ ਤੌਰ ਤੌਰ 'ਤੇ ਉਹ ਕਰੋ, ਠੀਕ ਹੈ, ਪਰ ਉਹ ਕਲਾਕਾਰ ਨਹੀਂ ਨਾ ਉਹਨੂੰ ਆਪਾਂ ਕਹਿ ਸਕਦੇ। ਉਹ ਵਿਚਾਰਾ ਧਮਕ ਵੇਸਣ ਵਾਲਾ ਮੰਤਰੀ ਕਿੱਥੇ ਹੈ? ਹਾਏ ਮੋਤੀ ਚੂਰ ਦਾ ਲੱਡੂ ਮੂੰਹ ਨੂੰ ਲਾ ਦੇ ਨੀ ਭਾਬੀ, ਦਿਓਰ ਵਾਸਤੇ ਚੂੜੇ ਵਾਲੀ ਲਿਆ ਦੇ ਨੀ ਭਾਬੀਏ। ਮਿਰਜ਼ਾ ਲਿਖਿਆ ਜੀ ਥੋੜ੍ਹੀਆਂ ਨਵੇਂ ਤਰੀਕੇ ਦਾ, ਸੋ ਉਹਦੀਆਂ ਦੋ ਲਾਈਨਾਂ।
ਘੋੜੀ ਵੀਰ ਸਮੀਰੇ ਦੀ ਉੱਡਦੀ ਵਿੱਚ ਹਵਾ ਦੇ ਆਵੇ, ਕਿਰਪਾਨਾਂ ਲਿਸ਼ਕਦੀਆਂ ਮੂਹਰੇ ਡਰ ਮਿਰਗਾਂ ਦੀ ਆਵੇ। ਜਾਗ ਮਿਰਜ਼ਿਆ ਨੀਂਦਾਂ ਚੋਂ, ਚੰਦੜ ਖੜ ਗਏ ਘੇਰਾ ਪਾ ਕੇ। ਉੱਠ ਜਾਗ ਮਿਰਜ਼ਿਆ ਵੇ, ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ। ਉੱਠ ਜਾਗ ਮਿਰਜ਼ਿਆ ਵੇ, ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ।
ਹੋ ਲਾ ਕੇ ਜੰਡ ਤੋਂ ਤਰਕਸ਼ ਨੂੰ, ਹੋ ਲਾ ਕੇ ਜੰਡ ਤੋਂ ਤਰਕਸ਼ ਨੂੰ, ਟੁੱਟੇ ਤੀਰ ਤੂੰ ਹੱਥ ਫੜਾ ਤੇ, ਧੋਖਾ ਕਰਕੇ ਸਹਿਬਾਨੀ ਭਾਈਆਂ ਦੇ ਬੋਲ ਪਗਾ ਤੇ, ਜੱਟ ਦੇ ਬੁਲੰਦ ਹੌਸਲੇ ਤੂੰ ਨੀ ਜੱਟੀਏ ਮਿੱਟੀ ਵਿੱਚ ਮਲਾ ਤੇ। ਕਹਿਣਾ ਨੀ ਮਿਰਜ਼ਾ ਖਰਲਾਂ ਦਾ, ਕਹਿਣਾ ਨੀ ਮਿਰਜ਼ਾ ਖਰਲਾਂ ਦਾ, ਜੇ ਨਾ ਢੇਰ ਲਾਸ਼ਾਂ ਦੇ ਲਾਤੇ। ਕਹਿਣਾ ਨੀ ਮਿਰਜ਼ਾ ਖਰਲਾਂ ਦਾ, ਜੇ ਨਾ ਢੇਰ ਲਾਸ਼ਾਂ ਦੇ ਲਾਤੇ।
ਮੋਹ ਮਰ ਗਿਆ ਬਾਬਲ ਦਾ, ਭਾਈ ਨਾਲ ਸੀ ਜਿਹੜੇ ਖੇਲੇ। ਤੇਰਾ ਇਸ਼ਕ ਪਦਮ ਵਿਸ਼ਵੇ, ਮੇਰੀ ਨਾੜ ਨਾੜ ਵਿੱਚ ਮੇਲੇ। ਤੇਰਾ ਇਸ਼ਕ ਪਦਮ ਵਿਸ਼ਵੇ, ਮੇਰੀ ਨਾੜ ਨਾੜ ਵਿੱਚ ਮੇਲੇ। ਮੈਂ ਵੀ ਖੰਜਰ ਸੀਨੇ 'ਚ ਆਪਣੇ ਹੱਥੀਂ ਆਪ ਚਲਾਤੇ। ਉੱਠ ਜਾਗ ਮਿਰਜ਼ਿਆ ਵੇ, ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ। ਉੱਠ ਜਾਗ ਮਿਰਜ਼ਿਆ ਵੇ, ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ।
ਸੁਨੇਹਾ ਬੀਬੋ ਮਾਸੀ ਦਾ, ਸੁਨੇਹਾ ਬੀਬੋ ਮਾਸੀ ਦਾ, ਸੁਣ ਸਿਆਲਾਂ ਨੂੰ ਭਜਾਇਆ ਆ। ਕਹਿੰਦੀ ਸਾਹਿਬਾ ਮਰ ਜੂਗੀ ਜੇ ਨਾ ਮਿਰਜ਼ੇ ਮੈਨੂੰ ਨਿਕਾਇਆ। ਕਹਿੰਦੀ ਸਾਹਿਬਾ ਮਰ ਜੂਗੀ ਜੇ ਨਾ ਮਿਰਜ਼ੇ ਮੈਨੂੰ ਨਿਕਾਇਆ। ਅੱਜ ਮਿਰਜ਼ਾ ਮਰਦਾ ਨਾ ਕਿਉਂ ਸਰਜਾ ਗਰਜਾ ਮੈਂ ਪਿਛਾਤੇ। ਕਹਿਣਾ ਨੀ ਮਿਰਜ਼ਾ ਖਰਲਾਂ ਦਾ, ਕਹਿਣਾ ਨੀ ਮਿਰਜ਼ਾ ਖਰਲਾਂ ਦਾ, ਜੇ ਨਾ ਢੇਰ ਲਾਸ਼ਾਂ ਦੇ ਲਾਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਜਿਵੇਂ ਕਿ ਮਲੇਰਕੋਟਲਾ ਸ਼ਹਿਰ ਨੂੰ ਕਹਿ ਲਈਏ ਇੱਕ ਗਾਇਕੀ ਦਾ ਗੜ੍ਹ ਮੰਨਿਆ ਜਾਂਦਾ, ਜਿੱਥੇ ਕਿ ਉਸਤਾਦ ਲੋਕ ਇਸ ਸ਼ਹਿਰ ਦੇ ਵਿੱਚ ਰਹੇ ਨੇ, ਬੜੇ ਬੜੇ ਕਲਾਕਾਰ ਇਸ ਸ਼ਹਿਰ ਦੇ ਵਿੱਚੋਂ ਸਿੱਖਿਆ ਲੈ ਕੇ ਅ, ਜਿਨ੍ਹਾਂ ਨੇ ਆਪਣੀ ਗਾਇਕੀ ਦਾ ਲੋਹਾ ਦਰਸ਼ਕਾਂ ਨੂੰ ਮਨਵਾਇਆ, ਬਹੁਤ ਸੋਹਣੇ ਕਲਾਕਾਰ ਇਹ ਸ਼ਹਿਰ ਨੇ ਪੈਦਾ ਕੀਤੇ ਨੇ। ਇਸ ਸ਼ਹਿਰ ਦੇ ਵਿੱਚੋਂ ਇੱਕ ਬਹੁਤ ਸੋਹਣਾ ਸੁਰੀਲਾ ਕਲਾਕਾਰ, ਜਿਸ ਦਾ ਕਿ ਪਿੱਛੇ ਤੁਸੀਂ ਬਹੁਤ ਹੀ ਪਾਪੂਲਰ ਗਾਣਾ ਸੁਣਿਆ ਸੀ, ਕਿਤੇ ਚਿੱਟਾ ਚੁੱਟ ਤਾਂ ਨਹੀਂ ਪੀਂਦਾ ਸੋਹਣਿਆ, ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਣਾ। ਮੇਰੀ ਮੁਰਾਦ ਅਕਬਰ ਆਲਮ, ਜੋ ਕਿ ਬਹੁਤ ਹੀ ਸੋਹਣਾ ਗਾਉਂਦੇ ਨੇ। ਅੱਜ ਤੁਹਾਡੇ ਰੂਬਰੂ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਈਆਂ ਮੁਸ਼ਕਲਾਂ, ਕਿੱਦਾਂ ਉਹ ਇਸ ਜਿਹੜਾ ਹੈਗਾ ਗਾਇਕੀ ਦੇ ਕਿੱਤੇ ਨਾਲ ਜੁੜੇ ਨੇ। ਅਕਬਰ ਜੀ, ਪਹਿਲਾਂ ਤੁਹਾਡਾ ਸਾਡੇ ਚੈਨਲ on air ਤੇ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਸਭ ਤੋਂ ਪਹਿਲਾਂ ਸਾਡਾ ਸਵਾਲ ਹੈਗਾ ਵੀ ਤੁਸੀਂ ਇਸ ਗਾਇਕੀ ਦੇ ਕਿੱਤੇ ਦੇ ਨਾਲ ਕਿਵੇਂ ਜੁੜੇ, ਕਿੱਥੋਂ ਤੁਹਾਨੂੰ ਸ਼ੌਕ ਜਿਹੜਾ ਪੈਦਾ ਹੋਇਆ?
ਸਰਬਜੀਤ ਜੀ, ਗੱਲ ਇਹ ਹੈ ਵੀ ਸ਼ੁਰੂ ਤੋਂ ਹੀ ਜਦੋਂ ਤੇ ਮਤਲਬ ਅੱਖਾਂ ਖੋਲ੍ਹੀਆਂ ਨੇ ਜਾਂ ਸੁਰਤ ਸੰਭਾਲੀ ਹੈ, ਉਦੋਂ ਤੋਂ ਮੈਂ ਗੁਣਗੁਣਾਉਂਦਾ ਸੀਗਾ ਅਤੇ ਸਕੂਲ ਟਾਈਮ ਚਲਿਆ ਗਿਆ, ਉੱਥੇ ਤੀਸਰੀ ਕਲਾਸ ਦੇ ਵਿੱਚ ਉਹਦੇ ਮੈਂ ਗਾਉਣਾ ਸ਼ੁਰੂ ਕਰਤਾ, ਠੀਕ ਹੈ ਜੀ, ਸਕੂਲ ਦੇ ਛੋਟੇ ਵੱਡੇ ਫੰਕਸ਼ਨਾਂ ਤੋਂ। ਅਤੇ ਇੱਕ ਮਾਸਟਰ ਜੀ ਦੀ ਰਿਟਾਇਰਮੈਂਟ ਸੀਗੀ ਹਾਈ ਸਕੂਲ ਦੇ ਵਿੱਚ, ਅਤੇ ਉੱਥੇ ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਪ੍ਰਾਇਮਰੀ 'ਚ ਇੱਕ ਬੱਚਾ ਗਾਉਂਦਾ ਹੁੰਦਾ ਯਾਰ, ਉਹਨੂੰ ਬੁਲਾਓ। ਅਤੇ ਉੱਥੋਂ ਹੀ ਫਿਰ ਮੈਨੂੰ ਉਹਨਾਂ ਨੇ ਸਕੂਲ ਦੇ ਪੰਜ ਸੱਤ ਪਿੰਡਾਂ ਦਾ ਇਕੱਠ ਸੀਗਾ, ਉੱਥੋਂ ਮੈਨੂੰ ਗਵਾ ਗਾਣਾ ਗਵਾਇਆ ਅਤੇ ਬਸ ਫਿਰ ਪਿੱਛੇ ਨਹੀਂ ਮੁੜ ਕੇ ਦੇਖਿਆ ਕਦੇ, ਲਗਾਤਾਰ ਲੱਗੇ ਹੋਏ ਹਾਂ ਜੀ।
ਕਿੰਨੀ ਤੁਹਾਡੀ ਉਮਰ ਸੀ ਉਸ ਟਾਈਮ ਦੇ ਵਿੱਚ ਤੁਸੀਂ ਨੇ ਆਪਣਾ ਪਹਿਲਾ ਗਾਣਾ ਸਕੂਲ ਦੇ ਵਿੱਚ ਗਾਇਆ? ਕਿੰਨੀ ਕੁ ਉਮਰ ਦੇ ਵਿੱਚ ਜਿਹੜਾ ਤੁਸੀਂ ਉਹ ਗਾਣਾ ਗਾਇਆ ਸੀ, ਕਿੱਦਾਂ ਦਾ ਜਿਹੜਾ ਰਿਸਪੌਂਸ ਤੁਹਾਨੂੰ ਸਕੂਲ ਦੇ ਵਿੱਚ ਸਕੂਲ ਸਟਾਫ ਵੱਲੋਂ ਜਾਂ ਬੱਚਿਆਂ ਵੱਲੋਂ ਮਿਲਿਆ?
ਹਾਂ, ਮੈਂ ਕੋਈ ਹੈਗਾ ਸੀਗਾ ਜੀ ਅੱਠ ਅੱਠ ਨੌ ਕੁ ਸਾਲ ਦਾ ਸੀਗਾ, ਤੀਸਰੀ ਕਲਾਸ 'ਚ ਪੜ੍ਹਦਾ ਸੀ ਅਤੇ ਉਦੋਂ ਦੇ ਬਸ ਸਾਰੇ ਸਕੂਲ ਦੇ ਵਿੱਚ ਹੋਣ ਲੱਗ ਗਿਆ ਵੀ ਅਕਬਰ ਉਹ ਉਹਨੇ ਉੱਥੇ ਸਟੇਜ 'ਤੇ ਖੜ੍ਹ ਕੇ ਗਾਇਆ ਜੀ ਐਂ ਕਰਕੇ, ਕਿਉਂਕਿ ਕੋਈ ਹੋਰ ਸਕੂਲ ਦੇ ਵਿੱਚ ਜਾਂ ਪਿੰਡ ਦੇ ਵਿੱਚ ਕੋਈ ਹੈ ਨਹੀਂ ਸੀ ਆਰਟਿਸਟ ਨਾ ਅਤੇ ਬੱਚੇ ਗਾਉਣ ਦਾ। ਅਤੇ ਫਿਰ ਮੈਨੂੰ ਮਾਸਟਰਾਂ ਨੇ ਵੀ ਖੁੱਲ੍ਹ ਦੇ ਦਿੱਤੀ। ਫਿਰ ਮੈਂ ਕਦੇ ਕਿਸੇ ਕੋਈ ਆਲੇ ਦੁਆਲੇ ਕਲਾਕਾਰ ਲੱਗਣੇ ਹੁੰਦੇ ਸੀ ਅਤੇ ਫਿਰ ਮੈਂ ਉਹਨਾਂ ਨੂੰ ਸੁਣਨ ਜਾਂਦਾ ਹੁੰਦਾ ਸੀ, ਪਾਪਾ ਨੂੰ ਨਾਲ ਕਹਿ ਕੇ ਸਾਈਕਲ ਦੇ ਮਗਰ ਬੈਠ ਕੇ ਜਾਣਾ ਉਹਨਾਂ ਦੇ ਨਾਲ, ਅਤੇ ਮੈਂ ਕਲਾਕਾਰਾਂ ਨੂੰ ਫਿਰ ਸੁਣਨ ਜਾਣਾ। ਅਤੇ ਫਿਰ ਮੈਂ ਸਕੂਲ ਦੇ ਵਿੱਚ ਵੀ ਕਹਿ ਕੇ ਜਾਣਾ ਜੀ ਅੱਜ ਮੈਂ ਪੰਦਰਾਂ ਅਗਸਤ 'ਤੇ ਜਾਣਾ, ਛੱਬੀ ਜਨਵਰੀ 'ਤੇ ਗਾਉਣ ਜਾਣਾ, ਠੀਕ ਹੈ ਜੀ। ਫਿਰ ਮੈਨੂੰ ਟੀਚਰਾਂ ਨੇ ਵੀ ਲੈ ਕੇ ਜਾਣਾ ਜੀ, ਇੱਦਾਂ ਕਰਕੇ ਰੱਖਿਆ ਜੀ। ਫਿਰ
ਅਕਸਰ ਲੰਬਾ ਸਮਾਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਜਾਵੇ ਡਿਊਟ ਦਗਾਣਾ ਦਾ ਜਿਹੜਾ ਜਿਹੜਾ ਮਾਹੌਲ ਚੱਲਿਆ ਸੀ, ਜਿਹਦੇ ਵਿੱਚ ਸਰਦੂਲ ਸਾਹਿਬ ਜਾਂ ਸਦੀਕ ਸਾਹਿਬ ਹੋ ਗਏ, ਚਮਕੀਲਾ ਜੀ ਹੋ ਗਏ ਨੇ, ਮਾਣਕ ਸਾਹਿਬ ਹੋ ਗਏ ਨੇ, ਬਹੁਤ ਡਿਊਟ ਜੋੜੀਆਂ ਨੇ ਜਿਹੜਾ ਲੰਬਾ ਸਮਾਂ ਜਿਹੜਾ ਹੈਗਾ ਇਸ ਡਿਊਟ ਗਾਣਿਆਂ ਦੇ ਨਾਲ ਲੋਕਾਂ ਦੇ ਦਿਲਾਂ 'ਚ ਰਾਜ ਕੀਤਾ। ਪਰ ਕਿਤੇ ਨਾ ਕਿਤੇ ਹੁਣ ਲੱਗਦਾ ਵੀ ਜਿਹੜਾ ਡਿਊਟ ਦਗਾਣਿਆਂ ਦਾ ਜਿਹੜਾ ਟਰੈਂਡ ਲੋਕਾਂ ਦੇ ਵਿੱਚ ਘਟਦਾ ਜਾ ਰਿਹਾ, ਲੋਕ ਘੱਟ ਸੁਣਨ ਲੱਗ ਗਏ ਨੇ ਜਾਂ ਕਲਾਕਾਰ ਘੱਟ ਗਾਉਣ ਲੱਗ ਗਏ ਨੇ। ਕੀ ਕਹਿਣਾ ਤੁਹਾਡਾ ਇਸ ਸੰਬੰਧ ਵਿੱਚ?
ਇੱਕ ਤਾਂ ਜੀ ਗੱਲ ਇਹ ਹੈ ਵੀ ਜਿਹੜੇ ਡਿਊਟ ਗਾਣੇ ਨੇ ਜਾਂ ਸੋਲੋ ਗਾਣੇ ਨੇ, ਉਹਨਾਂ ਦੇ ਵਿੱਚ ਨਾ ਰਸ ਹੈ ਜਿਹੜਾ ਉਹ ਹੈ ਨਹੀਂ। ਹਰੇਕ ਬੰਦਾ ਜਿਹੜਾ ਪੱਛਮੀ ਸੱਭਿਆਚਾਰ ਆ ਉਹਦਾ ਡਿਊਟ ਦੇ ਵਿੱਚ ਵੀ ਉਹਦਾ ਲੈ ਆਏ ਪ੍ਰਭਾਵ, ਹਾਂਜੀ। ਅਤੇ ਬਾਕੀ ਪਰਮਾਨੈਂਟ ਜਿਹੜੀਆਂ ਜੋੜੀਆਂ ਨੇ ਹੈ ਨਾ, ਉਹ ਵੀ ਨਹੀਂ ਰਹੀਆਂ, ਪਰਮਾਨੈਂਟ ਜੋੜੀਆਂ ਵੀ ਨਹੀਂ ਰਹੀਆਂ ਅਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਘੱਟਦਾ ਜਾਂਦਾ ਇਹ ਕੰਮ।
ਜਿਹੜਾ ਪਰਮਾਨੈਂਟ ਜੋੜੀਆਂ ਨਾ ਰਹਿਣ ਦੀ ਤੁਸੀਂ ਗੱਲ ਕੀਤੀ ਆ, ਕੀ ਜਿਹੜਾ ਮੁੱਖ ਕਾਰਨ ਆ ਪਰਮਾਨੈਂਟ ਜੋੜੀਆਂ ਲੰਬਾ ਸਮਾਂ ਨਹੀਂ ਚੱਲ ਸਕਦਾ? ਜਿਵੇਂ ਤੁਹਾਡੇ ਨਾਲ ਬੀਬਾ ਸਿਮਰਨ ਖੰਨਾ ਜੀ ਬੈਠੇ ਨੇ, ਤੁਹਾਡੇ ਨਾਲ ਡਿਊਟ ਇਹ ਗਾਉਂਦੇ ਹੈਗੇ ਨੇ। ਤੁਸੀਂ ਵੀ ਬਹੁਤ ਵਧੀਆ ਉਪਰਾਲਾ ਜਿਹੜਾ ਸ਼ੁਰੂ ਕੀਤਾ, ਜਿਹੜਾ ਸਾਡਾ ਡਿਊਟ ਗਾਣਿਆਂ ਦਾ ਖਤਮ ਹੋ ਰਿਹਾ ਦੌਰ, ਉਹਨੂੰ ਦੁਬਾਰੇ ਉਭਾਰਨ ਦੀ ਆਪਣੇ ਗੀਤਾਂ ਰਾਹੀਂ ਗੱਲ ਕੀਤੀ ਆ। ਤੁਸੀਂ ਇੱਕ ਗਾਣਾ ਵੀ ਆਇਆ ਸੀਗਾ ਮਾਰਕੀਟ ਦੇ ਵਿੱਚ, ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋਗੇ, ਬਹੁਤ ਪਾਪੂਲਰ, ਜਿਨ੍ਹਾਂ ਨੇ ਤੁਹਾਡੀ ਪਛਾਣ ਬਣਾਈ ਆ। ਗਾਣੇ ਪਹਿਲਾਂ ਵੀ ਬਹੁਤ ਆਏ ਨੇ, ਜਿਹੜੇ ਤੁਹਾਡੇ Song ਦੇ ਨਾਲ ਦਰਸ਼ਕਾਂ ਦੇ ਵਿੱਚ ਪਛਾਣ ਬਣੀ ਆ, ਸਾਡੇ ਦਰਸ਼ਕਾਂ ਦੇ ਰੂਬਰੂ ਕਰੋਗੇ ਉਹਦੇ ਨਾਲ ਸਾਈ ਅੰਤਰ।
ਹਾਂਜੀ ਹਾਂਜੀ, ਜ਼ਰੂਰ ਜੀ।
ਮਰ ਗਈਆਂ ਮੁੱਛਾਂ ਕੁੰਡੀਆਂ ਜੇ ਵਾਲੇ ਘੈਂਟ ਤੇ,
ਉਹ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ।
ਵੇ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ,
ਹਾਂ ਹਾਂ ਪੁੱਛ ਦਿਲ ਖੁੱਲ ਕੇ ਸੁਣਾ ਦੰਨੇ ਆ।
ਵੇ ਕਿਤੇ ਚਿੱਟਾ ਚੁੱਟਾ ਤਾਂ ਨੀ ਪੀਂਦਾ ਸੋਹਣਿਆ?
ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਨੇ ਆ।
ਵੇ ਕਿਤੇ ਚਿੱਟਾ ਚੁੱਟਾ ਤਾਂ ਨੀ ਪੀਂਦਾ ਮੱਖਣਾ?
ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਨੇ ਆ।
ਬਹੁਤ ਖੂਬ, ਜਿਹੜਾ ਤੁਹਾਡਾ ਇਹ ਚਿੱਟਾ ਚੁੱਟਾ ਗਾਣਾ ਜਿਹਨੇ ਤੁਹਾਨੂੰ ਦੁਨੀਆ ਦੇ ਵਿੱਚ ਕੋਨੇ-ਕੋਨੇ 'ਚ ਪਹੁੰਚਾਇਆ, ਔਰ ਤੁਹਾਡਾ ਇਸ Song ਦੇ ਨਾਲ ਹੀ ਤੁਹਾਡਾ ਨਾਂ ਬਣਿਆ। ਅਤੇ ਬਾਕੀ ਜਿਹੜੀ ਦੂਸਰੀ ਗੱਲ ਰਹੀ, ਤੁਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਨਿੱਜੀ ਚੈਨਲ ਤੁਹਾਡੀ ਇੰਟਰਵਿਊ ਹੋਈ ਸੀ, ਜਿਹਦੇ ਵਿੱਚ ਤੁਸੀਂ ਨੇ ਇਹ ਬੋਲਿਆ ਸੀ ਵੀ ਜਿਹੜਾ ਸਰ ਅਮਰ ਸਿੰਘ ਚਮਕੀਲਾ ਹੈਗਾ ਉਹਦੀ ਗਾਇਕੀ ਦੇ ਤੁਸੀਂ ਜਿਹੜਾ ਕਿੰਤੂ ਪਰੰਤੂ ਕੀਤਾ ਸੀਗਾ, ਦਰਸ਼ਕਾਂ ਵੱਲੋਂ ਬਹੁਤ ਜਿਹੜੇ ਬੈਡ ਕਮੈਂਟ ਆਏ ਨੇ ਉਸ ਸੰਬੰਧ ਦੇ ਵਿੱਚ, ਤੁਹਾਨੂੰ ਵੀ ਕਈਆਂ ਨੇ ਮਾੜਾ ਕਿਹਾ ਵੀ ਜਿਹੜੇ ਚਮਕੀਲੇ ਦੀ ਗਾਇਕੀ ਇੰਨੀ ਵਧੀਆ ਸੁਰੀਲੇ ਕਲਾਕਾਰ ਸੀ ਵੀ ਤੁਸੀਂ ਉਹਨੂੰ ਕਿਵੇਂ ਮਾੜਾ ਕਹਿ ਸਕਦੇ ਹੋ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਨਹੀਂ, ਇਹਦੇ ਵਿੱਚ ਜੀ ਕੋਈ ਦੋ ਰਾਇ ਨਹੀਂ ਵੀ ਚਮਕੀਲੇ ਦੀ ਜਿਹੜੀ ਗਾਇਕੀ ਸੀ, ਬਹੁਤ ਸੁਰੀਲਾ ਬੰਦਾ ਸੀ, ਬਹੁਤ ਸੁਲਝਿਆ ਹੋਇਆ ਸੀ, ਸਟੇਜ ਵਾਹ ਕਮਾਲ, ਗਾਇਕੀ ਵਾਹ ਕਮਾਲ, ਦੋਨਾਂ ਦੀ ਇੱਕ ਤੇ ਇੱਕ ਗਿਆਰਾਂ। ਉਹਨਾਂ ਜਿੰਨੇ ਚਮਕੀਲਾ ਜੀ ਤਿਆਰ ਸੀਗੇ, ਉਨੇ ਹੀ ਤਿਆਰ ਅਮਰਜੋਤ ਜੀ ਸੀਗੇ। ਪਰ ਮੈਂ ਇਹ ਗੱਲ ਆਖੀ ਆ ਵੀ ਲਿਖਦੇ ਮਾੜਾ ਸੀ। ਮੈਂ ਅੱਜ ਵੀ ਉਸੇ ਗੱਲ 'ਤੇ ਖੜ੍ਹਾ ਵੀ ਲਿਖਦੇ ਮਾੜਾ ਸੀ, ਗਾਉਂਦੇ ਤਾਂ ਵਾਹ ਕਮਾਲ ਨੇ। ਮੈਂ ਖੁਦ ਵੀ ਉਹਨਾਂ ਦੇ ਗਾਣੇ ਜਦੋਂ ਕਦੇ ਰਿਹਰਸਲ ਕਰਦੇ ਹਾਂ, ਕੋਈ ਧਾਰਮਿਕ ਗਾਣੇ ਨੇ, ਉਹਨਾਂ ਦੇ ਗਾਣੇ ਗਾਣੇ ਗੁਣਗੁਣਾਉਂਦੇ ਹਾਂ। ਪਰ ਇਹ ਥੋੜ੍ਹੀ ਆ ਵੀ ਹੁਣ ਜਿਹੜੇ ਉਹਨਾਂ ਦੇ ਮੈਂ ਗਾਣੇ, ਗੁੱਡੀਆ ਕੋਲ ਬੈਠੀ ਆ, ਮੈਂ ਇੱਦਾਂ ਦੇ ਗਾਣਿਆਂ ਦਾ ਜ਼ਿਕਰ ਵੀ ਨਹੀਂ ਕਰ ਸਕਦਾ। ਠੀਕ ਹੈ ਜੀ, ਚਾਹੇ ਉਹਨਾਂ 'ਤੇ ਲੋਕ ਕਹਿੰਦੇ ਨੇ ਪੀ ਐਚ ਡੀ ਕਰਨੀ ਹੈ ਜੀ ਫਲਾਣਾ, ਪਰ ਮੈਂ ਤਾਂ ਇਹ ਗੱਲ ਕਹਿੰਦਾ ਵੀ ਪੀ ਐਚ ਡੀ ਕਰਨੀ ਹੈ ਤਾਂ ਸਿੱਧੂ ਮੂਸੇ ਵਾਲੇ 'ਤੇ ਕਰੋ, ਜਿਹੜੇ ਬੰਦੇ ਨੇ ਐਡਵਾਂਸ ਦੇ ਵਿੱਚ ਦੱਸਤਾ ਵੀ ਮੈਂ ਮਰ ਕੇ ਦੁਬਾਰੇ ਜਨਮ ਲਊਂਗਾ, ਇੰਨੀਆਂ ਗੋਲੀਆਂ ਬੋਰਨਟ 'ਚ ਲੱਗੀਆਂ ਹੋਣਗੀਆਂ, ਇੰਨੀ ਵੀ ਮੇਰੇ ਮੱਥੇ 'ਚ ਲੱਗੀ ਹੋਊਗੀ, ਮੇਰੇ ਨਾਲ ਐਂ ਬਣੂਗਾ, ਮੇਰੇ ਨਾਲ ਐਂ ਬਣੂਗਾ। ਦੋ ਸੌ ਪਚਾਨਵੇਂ ਗਾਣੇ ਨੇ ਮੈਨੂੰ ਹਿਲਾ ਕੇ ਰੱਖਤਾ ਸੀ। ਠੀਕ ਹੈ ਜੀ, ਕਿਹਨੂੰ ਪਤਾ ਸੀ ਜਟਾਣਾ ਕੌਣ ਹੈ? ਠੀਕ ਹੈ, ਉਹ ਐਸ ਵਾਈ ਐਲ ਨਹਿਰ ਦੇ ਸੰਬੰਧ ਵਿੱਚ ਅਤੇ ਬੰਦੇ ਨੇ ਯਾਰ ਇੰਨਾ ਕੁਛ ਦੇਣਾ, ਉਹਦਾ ਕੀ ਦੇਣਾ? ਹੁਣ ਮੈਂ ਗਾਣੇ ਦਾ ਮੈਂ ਫਿਰ ਨਹੀਂ ਜ਼ਿਕਰ ਕਰ ਸਕਦਾ ਵੀ ਮੈਂ ਕੀ ਦੱਸਾਂ। ਜਿਹੜਾ ਧਾਰਮਿਕ ਲਿਖਿਆ ਸੀ ਨਾ ਤਾਰਿਆਂ ਦੀ ਲੋਏ ਲੋਏ, ਉਹ ਨੂਰਪੁਰੀ ਸਾਹਿਬ ਨੇ, ਸਰਚ ਮਾਰ ਲਿਓ, ਉਹਨਾਂ ਦਾ ਗਾਣਾ ਸੀ। ਐਵੇਂ ਨਾ ਜਿੰਦੇ ਮਾਣ ਕਰੀ, ਨ ਗਿੱਲ ਨੱਥੋਹੇੜੀ ਵਾਲੇ ਦਾ ਗਾਣਾ ਸੀ। ਤਲਵਾਰ ਮੈਂ ਕਲਗੀ ਧਰ ਦੀਆਂ, ਸਨਮੁਖ ਸਿੰਘ ਆਜ਼ਾਦ, ਜਿਹੜੇ ਚਮਕੀਲਾ ਜੀ ਨਾਲ ਢੱਕਣ ਕਹਿੰਦੇ ਸੀ ਜਿਨ੍ਹਾਂ ਨੂੰ, ਉਹ ਉਹਨਾਂ ਨਾਲ ਮੌਕਾ ਮਿਲਿਆ ਮੈਨੂੰ ਕਾਫੀ ਦੇਰ ਉਹਨਾਂ ਨਾਲ ਸੰਗਤ ਕਰਨ ਦਾ, ਜਸਵਾਲ ਸਾਹਿਬ ਦੇ ਘਰ ਅਸੀਂ ਰਹਿੰਦੇ ਹੁੰਦੇ ਸੀ, ਉਹਨਾਂ ਦਾ ਗਾਣਾ ਸੀ। ਠੀਕ ਆ ਜੀ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਕਰਨੈਲ ਸੀ ਵੀ ਇਹਦਾ ਗਾਣਾ ਸੀ।
ਲਿਖਦੇ ਉਹ ਸੀ, ਪਰ ਬਾਇਆ ਗਾਇਆ ਬਾ ਕਮਾਲ ਚਮਕੀਲਾ ਜੀ ਨੇ। ਕੰਪੋਜੀਸ਼ਨਾਂ ਕਿਆ ਬਹੁਤ ਅੱਛੀਆਂ ਬਣਾਉਂਦੇ ਸੀ, ਕੰਪੋਜੀਸ਼ਨਾਂ ਟਾਈਪ ਬਹੁਤ, ਪਰ ਲਿਖ ਲਿਖਣ ਦੀ ਗੱਲ ਕਰਦੇ ਹਾਂ ਵੀ ਜਿਹੜਾ ਦੂਸਰੇ ਗਾਣੇ ਸੀ, ਠੀਕ ਹੈ ਜੀ, ਵੀ ਉਹ ਗਾਣੇ ਲਿਖਣ ਮੌਕੇ ਉਹਨਾਂ ਤੋਂ ਥੋੜ੍ਹਾ ਜਿਹਾ ਹੋਇਆ, ਕਿਉਂਕਿ ਮੈਂ ਇਹ ਵੀ ਚਾਹੁੰਦਾ ਵੀ ਸ਼ਾਇਦ ਸਰੋਤੇ ਨੇ ਜਿਹੜੇ ਉਹ ਮੰਗ ਕਰਦੇ ਹੋਣਗੇ, ਪਰ ਮੈਨੂੰ ਤੁਸੀਂ ਧੱਕੇ ਨਾਲ ਇਹ ਨਹੀਂ ਕਹਿ ਸਕਦੇ ਵੀ ਤੂੰ ਚਮਕੀਲੇ ਵਾਂਗੂ ਗਾ, ਮੈਂ ਨਹੀਂ ਗਾ ਸਕਦਾ। ਜੇ ਮੈਨੂੰ ਕੋਈ ਫਰਮਾਇਸ਼ ਵੀ ਕਰੇ ਮੈਂ ਨਹੀਂ ਗਾ ਸਕਦਾ।
ਨਹੀਂ, ਅਕਸਰ ਦੇਖਿਆ ਜਾਵੇ ਚਮਕੀਲੇ ਦੀ ਜਿਹੜੀ ਹੈਗੀ ਆ ਗਾਇਕੀ ਦੇ ਉੱਪਰ ਸਰਚ ਕੀਤਾ ਲੋਕਾਂ ਨੇ, ਉਹਦੇ ਉੱਪਰ ਮੂਵੀਆਂ ਵੀ ਬਣੀਆਂ ਨੇ, ਫਿਲਮਾਂ ਬਣੀਆਂ ਨੇ, ਬਹੁਤ ਫਿਲਮਾਂ ਪਾਪੂਲਰ ਵੀ ਹੋਈਆਂ ਹੈਗੀਆਂ ਨੇ। ਲੋਕਾਂ ਨੇ ਜਿਹੜੀ ਕਹਿ ਲਈਏ ਆਪਾਂ ਤਾਂ ਬੜੇ ਚਾਅ ਦੇ ਨਾਲ ਦੇਖਿਆ ਨੇ ਔਰ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਹੈਗੀ ਆ ਵੀ ਦੇਖੋ ਉਹਨਾਂ ਵੱਲੋਂ ਜੇ ਤੁਸੀਂ ਕਹਿੰਦੇ ਵੀ ਚਲੋ ਉਹਨਾਂ ਦੀ ਜਿਹੜੀ ਕਲਮ ਮਾੜੀ ਸੀ, ਉਹ ਆਪਣੇ ਆਪਣੇ ਤੌਰ 'ਤੇ ਵੀ ਜਿਹੜਾ ਬਦਲਣਾ ਚਾਹੁੰਦੇ ਤੇ ਪਰ ਲੋਕਾਂ ਨੇ ਨਹੀਂ ਬਦਲਣ ਦਿੱਤਾ। ਲੋਕਾਂ ਦੀ ਡਿਮਾਂਡ ਹੁੰਦੀ ਸੀ ਵੀ ਇਹ ਚਮਕੀਲਾ ਗਾਵੇ ਤਾਂ ਸਾਨੂੰ ਜਿਹੜਾ ਹੈਗਾ ਇਹੋ ਜਿਹੇ ਗਾਣੇ ਸੀ ਸੁਣ ਕੇ ਪਸੰਦ ਆ, ਧਾਰਮਿਕ ਸੁਣ ਕੇ ਬਹੁਤ ਘੱਟ ਪਸੰਦ ਸੀ।
ਬਿਲਕੁਲ। ਮੈਂ ਉਸ ਇੰਟਰਵਿਊ ਦੇ ਵਿੱਚ ਇਹ ਵੀ ਗੱਲ ਆਖੀ ਸੀ, ਧਿਆਨ ਨਾਲ ਸੁਣਿਓ, ਵੀ ਸਰੋਤੇ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਸਰੋਤੇ ਕਹਿੰਦੇ ਨੇ ਵੀ ਆਹ ਗਾ, ਮੈਨੂੰ ਵੀ ਕਹਿੰਦੇ ਨੇ, ਮੇਰੇ ਕੋਲ ਵੀ ਮੈਟਰ ਹੈ, ਪਰ ਮੈਂ ਗਾਉਂਦਾ ਨਹੀਂ, ਮੈਂ ਨਹੀਂ ਗਾਉਣਾ। ਹਰੇਕ ਬੰਦੇ ਦੀ ਇੱਕ ਆਪਦੀ ਮਤਲਬ ਤਰੀਕਾ, ਇੱਕ ਤਾਂ ਹੁੰਦੀ ਹੈ ਵੀ ਚੜ੍ਹਾਈ ਕਰਨ ਵਾਸਤੇ, ਇੱਕ ਹੁੰਦਾ ਵੀ ਯਾਰ ਨਹੀਂ ਮੇਰੇ ਨਾਲ ਕੁਛ ਲੋਕ ਜੁੜੇ ਹੋਏ ਨੇ ਜਿਹੜੇ ਮੈਨੂੰ ਰਿਸਪੈਕਟ ਦਿੰਦੇ ਆ, ਮੈਨੂੰ ਆਪਣੇ ਘਰ ਲੈ ਕੇ ਜਾਂਦੇ ਆ, ਆਪਣੇ ਬੱਚਿਆਂ 'ਚ ਬਿਠਾਉਂਦੇ ਆ ਵੀ ਆਹ ਅਕਬਰ ਹੈ, ਆਹ ਕੁੜੀ ਆ ਸਿਮਰਨ, ਠੀਕ ਹੈ ਜੀ। ਉਹ ਸਾਨੂੰ ਇੱਕ ਕਹਿੰਦੇ ਯਾਰ ਘਰੇ ਨਾ ਆਇਓ ਯਾਰ ਤੁਸੀਂ, ਜਿਵੇਂ ਕਈ ਇੱਦਾਂ ਦੇ ਬੰਦੇ ਹੁੰਦੇ, ਅਗਲਾ ਉਹਨੂੰ ਨਹੀਂ ਕਰ ਇਨਵਾਈਟ ਕਰਦਾ, ਹੈ ਨਾ। ਅਤੇ ਇੱਕ ਹਰੇਕ ਬੰਦੇ ਦੀ ਆਪਦੀ ਸੋਚਣ ਸ਼ਕਤੀ ਹੈ ਅਤੇ ਅਮੇਜ਼ ਹੈ, ਜਾਂ ਆਪਾਂ ਕਹਿ ਲਈਏ ਵੀ ਦਿਮਾਗ ਆ ਸੋਚਣਾ, ਹੈ ਨਾ, ਹਰੇਕ ਬੰਦੇ ਦਾ ਵੀ ਤੁਸੀਂ ਕੀ ਸੋਚਦੇ ਹੋ। ਪਰ ਤੁਸੀਂ ਮੈਨੂੰ ਜ਼ਬਰਦਸਤੀ ਨਹੀਂ ਕਹਿ ਸਕਦੇ ਵੀ ਤੁਸੀਂ ਆਹ ਸੁਣੋ। ਤੁਸੀਂ ਸ਼ਾਇਦ ਆਸਾ ਸਿੰਘ ਮਸਤਾਨੇ ਨੂੰ ਸੁਣਦੇ ਹੋਵੋ, ਸ਼ਾਇਦ ਯਮਲੇ ਨੂੰ ਸੁਣਦੇ ਹੋਵੋ। ਮੈਂ ਕਮੈਂਟ ਵੀ ਪੜ੍ਹਿਆ ਕਈ, ਉਹਦੇ ਵਿੱਚ ਲੋਕ ਕਹਿੰਦੇ ਆ ਵੀ ਮਤਲਬ ਫਲਾਣੇ ਨੇ ਗਾਇਆ, ਮਾਣਕ ਨੇ ਇੱਕ ਕਰਿਆ, ਉਹ ਇੱਕੋ ਗਾਣੇ ਦਾ ਜ਼ਿਕਰ ਹੋ ਰਿਹਾ, ਚੋਲੀ ਵਾਲੇ ਗਾਣੇ ਦਾ, ਪਰ ਉਹ ਚਮਕੀਲੇ ਦੇ ਤਾਂ ਕਿੰਨੇ ਗਾਣੇ ਸੁਣਾ ਦਿਆਂ ਲੋਕਾਂ ਨੇ। ਮੈਨੂੰ ਹੁਣ ਲੋਕਾਂ ਦੇ ਦੱਸਣ ਤੋਂ ਪਤਾ ਲੱਗਿਆ ਵੀ ਲਾਲ ਚੰਦ ਯਮਲੇ ਨੇ ਵੀ ਮਾੜਾ ਗਾਇਆ। ਜੇ ਹੁਣ ਲੋਕ ਉਹ ਮਾੜਾ ਗਾ ਸਕਦਾ ਤਾਂ ਕੋਈ ਵੀ ਮਾੜਾ ਗਾ ਸਕਦਾ।
ਚਲੋ ਤੁਹਾਡੀ ਗੱਲ ਵਿਚਾਲੇ ਆ ਜਿਹੜੀ ਤੁਸੀਂ ਡਿਊਟ ਗਾਣਾ ਦੀ ਗੱਲ ਕੀਤੀ ਆ, ਅਕਸਰ ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਵੀ ਜਿਹੜੀ ਦੁਗਾਣਾ ਜੋੜੀਆਂ ਹੈਗੀਆਂ ਨੇ ਬਹੁਤਾ ਲੰਮਾ ਸਮਾਂ ਨਹੀਂ ਚੱਲ ਪਾ ਸਕਦੀਆਂ। ਜਦੋਂ ਉਹਨਾਂ ਦਾ ਨਾਂ ਬਣ ਜਾਂਦਾ ਉਹ ਵਿੱਚ ਵਿਚਾਲੇ ਕਿਸੇ ਕਾਰਨਾਂ ਕਰਕੇ ਪਤਾ ਨਹੀਂ ਕਿਉਂ ਜੋੜੀਆਂ ਜਿਹੜੀਆਂ ਪਾਪੂਲਰ ਹੋਈਆਂ ਵੀ ਵੱਖ ਹੋ ਜਾਂਦੀਆਂ ਨੇ। ਉਹਦਾ ਬੀਬਾ ਜੀ ਕੀ ਕਾਰਨ ਹੈ ਜੀ?
ਕਿਉਂਕਿ ਬਹੁਤ ਜ਼ਿਆਦਾ ਲੜਕੀਆਂ ਨੇ, ਕੁੜੀਆਂ, ਉਹ ਮਿਹਨਤ ਨਹੀਂ ਕਰਦੀਆਂ, ਮਿਹਨਤ ਕਰਨ ਤੋਂ ਡਰਦੀਆਂ ਨੇ। ਸੋ ਹੁਣ ਅਸੀਂ ਵੀ ਇਸ ਕਰਕੇ ਚੱਲ ਰਹੇ ਹਾਂ ਕਿ ਭਾਜੀ ਜਿੱਦਾਂ ਤਿਆਰੀ ਕਰਵਾਉਂਦੇ ਨੇ ਉੱਦਾਂ ਤਿਆਰੀ ਕਰਦੇ ਹਾਂ, ਵਧੀਆ ਗਾਣਿਆਂ ਦੀ ਤਿਆਰੀ ਕਰਦੇ ਹਾਂ, ਮਿਹਨਤ ਕਰਦੇ ਹਾਂ, ਕਰਵਾਉਂਦੇ ਨੇ ਬੁਲਾ ਕੇ। ਸੋ ਜ਼ਿਆਦਾਤਰ ਜੋੜੀਆਂ ਟੁੱਟਣ ਦਾ ਕਾਰਨ ਇਹੀ ਹੈ ਕਿ ਕੁੜੀਆਂ ਮਿਹਨਤ ਕਰਨਾ ਪਸੰਦ ਨਹੀਂ ਕਰਦੀਆਂ।
ਜਿਵੇਂ ਦੇਖਿਆ ਜਾਵੇ ਆਤਮਾ ਸਿੰਘ ਜਿਹੜਾ ਹੈਗਾ ਉਹਦੇ ਨਾਲ ਅਮਨ ਰੋਜੀ ਸੀ, ਬਹੁਤ ਸੋਹਣੀ ਕਲਾਕਾਰ ਆ ਕੁੜੀ, ਬਹੁਤ ਸੋਹਣੀ ਮਿਹਨਤ ਕਰਦੀ ਆ, ਉਹਦਾ ਕੀ ਕਾਰਨ ਹੈ ਉਹਨਾਂ ਜੋੜੀ ਕਿਉਂ ਟੁੱਟੀ ਆ ਉਹਨਾਂ ਦੀ?
ਉਹਨਾਂ ਦੀ ਜੋੜੀ ਟੁੱਟਣ ਦਾ ਕਾਰਨ ਇਹੀ ਹੈ ਕਿ ਉਹਨਾਂ ਦੇ ਰਸਤੇ, ਹਾਂਜੀ।
ਹਰੇਕ ਬੰਦਾ ਚਾਹੁੰਦਾ ਵੀ ਮੈਂ ਵੀ ਸੋਲੋ ਗਾਵਾਂ, ਇਸੇ ਕਰਕੇ ਸ਼ਾਇਦ ਜਿਹੜਾ ਡਿਊਟ ਦਾ ਦੌਰ ਹੈ ਘਟ ਗਿਆ ਵੀ ਉਹ ਇੰਨਾ ਸਮਾਂ ਚੱਲਣ ਦੇ ਨਾਲ ਭੁਪਿੰਦਰ ਗਿੱਲ ਦੀ ਜੋੜੀ ਟੁੱਟੀ, ਮਿਸ ਨੀਲਮ ਦੀ, ਆਤਮਾ ਬੁੱਢੇ ਵਾਲੀਆ ਅਤੇ ਅਮਨ ਰੋਜੀ ਦੀ ਜੋ ਜੋੜੀ ਟੁੱਟੀ। ਪਰ ਹੁਣ ਦੋਨੋਂ ਚੱਲਦੇ ਵੀ ਕਿੰਨੇ ਕੁ ਹੈ। ਇਹ ਦੌਰ ਸੀਗਾ ਵੀ ਲੋਕਾਂ ਨੇ ਆਤ ਆਤਮੇ ਦਾ ਕੋਈ ਗਾਣਾ ਹਿੱਟ ਨਹੀਂ ਹੋਇਆ, ਭੁਪਿੰਦਰ ਗਿੱਲ ਦੇ ਗਾਣੇ ਹਿੱਟ ਹੋਇਆ, ਪਰ ਬੰਦੇ ਨੇ ਸਿਰਾ ਲਾਇਆ ਪਿਆ ਸੀ, ਪ੍ਰੋਗਰਾਮ ਨਹੀਂ ਸੀ ਉਹ ਤੋਂ ਬਿਨਾਂ ਕਿ ਜਿੱਥੇ ਦੇਖ ਲਾ ਆਤਮਾ, ਜਿੱਥੇ ਦੇਖ ਲਓ ਆਤਮਾ। ਭੁਪਿੰਦਰ ਗਿੱਲ ਤੋਂ ਬਾਅਦ ਆਤਮਾ ਹੋਇਆ ਐਡਾ ਕਲਾਕਾਰ। ਪਰ ਅੱਜ ਉਹਨਾਂ ਨੇ ਆਪੋ ਆਪਦੀ ਦੁਕਾਨਦਾਰੀ ਕਰ ਲਈ, ਹੁਣ ਦੋਨੋਂ ਕਿੱਥੇ ਚਲੇ ਗਏ?
ਅੱਛਾ, ਅ- ਅੱਗੇ ਬਾਰੇ ਜਿਹੜਾ ਹੁਣ ਤੁਹਾਡਾ ਮਾਰਕੀਟ ਦੇ ਵਿੱਚੋਂ ਕੋਈ ਨਵਾਂ Song ਜਿਹੜਾ ਡਿਊਟ Song ਜਿਹੜਾ ਆ ਰਿਹਾ, ਸਾਡੇ ਦਰਸ਼ਕਾਂ ਦੇ ਰੂਬਰੂ ਕਰੋਗੇ? ਬਾਕੀ ਗੱਲਾਂ ਆਪਾਂ ਜਿਹੜੇ ਰਹਿੰਦੇ ਨੇ ਬਾਅਦ ਚ ਕਰਾਂਗੇ। ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਹਾਡਾ ਜਿਹੜਾ ਕੋਈ Song ਨਵਾਂ ਵਧੀਆ ਆ ਰਿਹਾ, ਉਹਦੇ ਬਾਰੇ ਵੀ ਜ਼ਰੂਰ ਅ, ਜਾਣੂ ਕਰਵਾਓ ਸਾਨੂੰ।
ਗਾਣੇ ਤਾਂ ਜੀ ਗੱਲ ਇਹ ਹੈ ਵੀ ਜਿਹੜੇ ਉਹ ਸੀਕਰੇਟ ਨੇ ਕੁਛ ਗਾਣੇ ਅਤੇ ਨਹੀਂ ਮੈਂ ਸੁਣਾ ਸਕਦਾ ਨਾ, ਪਰ ਜਿਹੜੇ ਮੈਂ ਸਟੇਜੀ ਗਾਣੇ ਗਾਉਂਦਾ ਉਹ ਜ਼ਰੂਰ ਮੈਂ ਸੁਣਾਵਾਂਗਾ। ਭਾਬੀ ਵਾਲਾ ਗਾਣਾ। ਗੱਲ ਇਹ ਹੈ ਜੀ ਵੀ ਇੱਕ ਦਿਓਰ ਨੂੰ ਉਹਦੇ ਦੋਸਤ ਪੰਪ ਪੁੰਪ ਲਾ ਦਿੰਦੇ ਆ ਵੀ ਤੇਰੀ ਭਾਬੀ ਤੈਨੂੰ ਛੜਾ ਹੀ ਰੱਖ ਕੇ ਰਾਜੀ ਹੈ, ਠੀਕ ਹੈ, ਅਤੇ ਤੇਰੇ ਤੋਂ ਕੰਮ ਕਰਾਈ ਜਾਂਦੀ ਆ, ਕਦੇ ਤੂੰ ਪੇਕੇ ਕੱਦੂ ਕਰਨ ਚਲਿਆ ਜਾਂਦਾ, ਕਦੇ ਜੂ ਜੀ ਤੂੜੀ ਦਾ ਟਾਈਮ ਹੁੰਦਾ ਤਾਂ ਵੀ ਤੈਨੂੰ ਭਾਬੀ ਤੇਰੀ ਕਹਿੰਦੀ ਆ ਚੱਲ ਮੇਰਾ ਭਾਈ ਇਕੱਲਾ, ਠੀਕ ਹੈ ਜੀ। ਅਤੇ ਭਾਈ ਉਹ ਦਿਓਰ ਫਿਰ ਭੜਕਿਆ ਆ ਕੇ ਆ ਕੇ ਭਾਬੀ ਨੂੰ ਤਾਨੇ ਮਿਹਣੇ ਜਿਹੇ ਮਾਰਦਾ। ਗੱਲ ਕੀ ਕਹਿੰਦਾ ਵੀ ਮੈਨੂੰ ਸਾਕ ਕਰਾ। ਤਾਂ ਅੱਗੋਂ ਭਰਜਾਈ ਦੇ ਵੀ ਦਿਮਾਗ 'ਚ ਕੋਈ ਚੱਲਦੀ ਹੁੰਦੀ ਹੈ, ਪਰ ਉਹ ਵੀ ਉਹਨੂੰ ਟਾਲ ਮਟੋਲੇ ਕਰਦੀ ਹੈ। ਕੀ ਕਹਿੰਦੀ ਆ?
ਬਹਿ ਜਾ ਗੱਲ ਸਮਝਾਵਾਂ ਦਿਉਰਾ, ਸੌ ਦੀ ਇੱਕ ਸੁਣਾਵਾਂ ਦਿਉਰਾ। ਬਹਿ ਜਾ ਗੱਲ ਸਮਝਾਵਾਂ ਦਿਉਰਾ, ਸੌ ਦੀ ਇੱਕ ਸੁਣਾਵਾਂ ਦਿਉਰਾ। ਦੇਵਾਂ ਇੱਕ ਸਲਾਹ ਤੈਨੂੰ ਬਿਨ ਮੰਗੀ ਵੇ ਦਿਉਰਾ, ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ, ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ।
ਤੇ ਅੱਛਾ, ਬਾਕੀ ਗੱਲ ਇਹ ਆ, ਤੁਸੀਂ ਮਾਣਕ ਸਾਹਿਬ ਦੀ ਗੱਲ ਕੀਤੀ ਸੀ, ਤੁਸੀਂ ਕਿਹਾ ਵੀ ਮਾਣਕ ਸਾਹਿਬ ਨੇ ਜਿਹੜਾ ਹੈਗਾ ਲੱਚਰਤਾ ਵੱਲ ਨੂੰ ਆਪਣਾ ਜਿਹੜਾ ਕਦਮ ਨਹੀਂ ਵਧਾਇਆ। ਸਰੋਤਿਆਂ ਦੇ ਕਹਿਣ ਮੁਤਾਬਕ ਹੀ ਤੁਸੀਂ ਕਮੈਂਟਾਂ ਵਿੱਚ ਵੀ ਪੜ੍ਹਿਆ ਹੋਊਗਾ ਵੀ ਸਾਨੂੰ ਤਾਂ ਦੱਸਣ ਦੀ ਲੋੜ ਨਹੀਂ ਪੈਂਦੀ, ਸਰੋਤੇ ਆਪੇ ਲੱਭ ਕੇ ਲਿਆ ਦਿੰਦੇ ਨੇ ਵੀ ਕਿਹਨੇ ਕੀ ਕੀਤਾ ਹੋਇਆ। ਕੀ ਮਾਣਕ ਸਾਹਿਬ ਨੇ ਲੱਚਰਤਾ ਨਹੀਂ ਗਾਈ?
ਨਹੀਂ, ਉਹ ਗਾਣਾ ਜੀ ਕਮੈਂਟਾਂ ਦੇ ਵਿੱਚ ਦੱਸਿਆ ਵੀ ਮਤਲਬ ਉਹ ਚੋਲੀ ਵਾਲਾ ਗਾਣਾ, ਹੋਰ ਤਾਂ ਕੋਈ ਗਾਣਾ ਸੁਣਿਆ ਨਹੀਂ ਨਾ, ਹੋਰ ਨਹੀਂ ਕੋਈ ਗਾਣਾ ਸੁਣਿਆ।
ਨਹੀਂ, ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਗਾ- ਗਾਣੇ ਹੈਗੇ ਨੇ। ਕਈ ਵਾਰੀ ਇਹ ਗੱਲ ਹੁੰਦੀ ਵੀ ਜਿਹੜੇ ਇੱਕ ਨੇ ਕਮੈਂਟ ਕਰਤਾ, ਬਾਕੀ ਦੇਖ ਕੇ ਕਾਪੀ ਕਰੀ ਜਾਂਦੇ ਨੇ। ਅ, ਚੋਲੀ ਵਾਲੇ ਗਾਣੇ ਤੋਂ ਬਿਨਾਂ ਵੀ ਜਿਹੜੇ ਸਾਡੀ ਨੌਲੇਜ 'ਚ ਹੈਗੇ ਨੇ ਕਈ ਗਾਣੇ, ਮੈਂ ਸਰੋਤਿਆਂ ਸਾਹਮਣੇ ਨਾਂ ਲੈਣਾ ਚ- ਨਹੀਂ ਚਾਹੂੰਗਾ ਕਿਉਂਕਿ ਆਪੇ ਸਰੋਤੇ ਦੱਸਣਗੇ।
ਬਿਲਕੁਲ ਬਿਲਕੁਲ ਬਿਲਕੁਲ
ਹੋਰ ਵੀ ਬਹੁਤ ਹੈਗੇ ਗਾਣੇ ਜਿਹੜੇ ਅ, ਗਾਏ ਨੇ ਮਾਣਕ।
ਬਿਲਕੁਲ ਗਾਏ ਹੋਣਗੇ ਜੀ, ਬਿਲਕੁਲ ਗਾਏ ਹੋਣਗੇ। ਹੁਣ ਨਹੀਂ ਮੈਂ ਸੁਣੇ ਨਹੀਂ ਨਾ, ਆਪਾਂ ਤਾਂ ਜਿਹਨੂੰ ਜ਼ਿਆਦਾ ਸੁਣਦੇ ਹਾਂ, ਚਮਕੀਲੇ ਨੂੰ ਜ਼ਿਆਦਾ ਸੁਣਿਆ ਨਾ, ਮਾਣਕ ਨੂੰ ਜ਼ਿਆਦਾ ਸੁਣਿਆ, ਪਰ ਉਹਦਾ ਕੋਈ ਗਾਣਾ ਮੈਨੂੰ ਅੱਗੇ ਨਹੀਂ ਆਇਆ ਨਾ ਕਦੇ ਇੱਦਾਂ ਐਡੀ ਦਿਮਾਗ ਵਿੱਚ ਸੀ। ਉਹ ਤਾਂ ਕੁਦ ਕੁਦਰਤੀ ਅਚਨਚੇਤ ਚੱਲਦਿਆਂ ਹੋਏ ਆਪਾਂ ਕਿਹੜਾ ਇਹ ਜੋ ਜਿਹੜਾ ਬੋਲਦੇ ਹਾਂ ਵੀ ਇਹ ਲਿਖ ਕੇ ਐਂ ਕਰਕੇ ਬੈਠਦੇ ਵੀ ਆਹ ਬੋਲਣਾ, ਤੁਸੀਂ ਸਵਾਲ ਕਰਤਾ ਮੈਂ ਜਵਾਬ ਦੇ ਤਾ, ਠੀਕ ਆ ਜੀ। ਚਮਕੀਲੇ ਨੂੰ ਜ਼ਿਆਦਾ ਸੁਣਿਆ।
ਇਹ ਨਹੀਂ ਵੀ ਸੁਣਿਆ ਨਹੀਂ ਉਹਨੂੰ, ਸੁਣਿਆ, ਪਰ ਗਾਉਣ ਦੀ ਗੱਲ ਕਰਦੇ ਹਾਂ।
ਅੱਛਾ, ਆਪਾਂ ਤੁਹਾਡੀ ਨਿੱਜੀ ਜ਼ਿੰਦਗੀ ਬਾਰੇ ਲਾ ਲਈਏ, ਕਲਾਕਾਰੀ ਦੇ ਨਾਲ ਨਾਲ ਤੁਹਾਡਾ ਇਸ ਗਾਇਕੀ ਦੇ ਸਫ਼ਰ ਦੇ ਵਿੱਚ ਹਰੇਕ ਬੰਦੇ ਨੂੰ ਕਹਿ ਲਓ ਆਪਾਂ ਜੇ ਆਪਾਂ ਕਿਸੇ ਪਾਸੇ ਕਦਮ ਪੁੱਟਦੇ ਹਾਂ ਤਾਂ ਔਕੜਾਂ ਪਹਿਲਾਂ ਆਉਂਦੀਆਂ ਨੇ। ਕੀ ਤੁਹਾਡੀ ਇਸ ਕਲਾਕਾਰੀ ਲਾਈਨ ਦੇ ਵਿੱਚ ਕਿੰਨੇ ਕੁ ਪ੍ਰਕਾਰ ਦੀਆਂ ਜਿਹੜੀਆਂ ਔਕੜਾਂ ਆਈਆਂ ਨੇ, ਤੁਸੀਂ ਜਿਹੜੀਆਂ ਔਕੜਾਂ ਨੂੰ ਪਾਰ ਕਰਕੇ ਜਿਹੜਾ ਆਪਣਾ ਟੀਚਾ ਮਿੱਥਿਆ ਹੋਇਆ ਉਹ ਉਹ ਪੂਰਾ ਕਰਨ ਲਈ ਲੱਗੇ ਹੋਏ?
ਔਕੜਾਂ ਤਾਂ ਤੁਸੀਂ ਐਂ ਦੇਖ ਲਓ ਵੀ ਜੀ, ਹਰ ਪੈਰ ਪੈਰ 'ਤੇ ਔਕੜਾਂ ਆਈਆਂ ਨੇ। ਕੰਪਨੀ ਵਾਲਿਆਂ ਨੇ ਬੜਾ ਘੁਮਾਇਆ, ਗੀਤਕਾਰਾਂ ਨੇ ਬੜਾ ਘੁਮਾਇਆ। ਜਿਹੜੇ ਗੀਤਕਾਰ ਕੋਲੋਂ ਜਿਨ੍ਹਾਂ ਨੂੰ ਮੰਨ ਲਓ ਲਿਖਣਾ ਦੱਸਿਆ, ਕੋਲ ਆਏ ਆਪਣੇ ਛੋਟੇ ਭਾਈ ਨੇ, ਠੀਕ ਆ ਜੀ, ਉਹ ਬੰਦਿਆਂ ਨੇ ਬੜਾ ਘੁਮਾਇਆ। ਬਾਅਦ 'ਚ ਕਦੇ ਮੇਰੀ ਤਰਜ਼ ਹੈ ਜੀ, ਵੀ ਤੇਰੇ ਫਲਾਣੇ ਗਾਣੇ ਨਾਲ ਮੇਰੀ ਐਂ ਲਾਈਨ ਮਿਲਦੀ ਆ ਜੀ, ਉਹਨਾਂ ਨੇ ਬੜਾ ਲੋਕਾਂ ਨੇ ਘੁਮਾਇਆ ਜੀ। ਕੋਈ ਮੈਂ ਮਤਲਬ ਤੁਸੀਂ ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਔਕੜਾਂ। ਕੰਪਨੀ ਵਾਲਿਆਂ ਨੂੰ ਸਾਲ ਸਾਲ ਹੋ ਗਿਆ ਬਾਈ ਜੀ ਗਾਣੇ ਬਸ ਬਾਈ ਜੀ ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ, ਵੀਡੀਓ ਕਰ ਰਹੇ ਹਾਂ, ਇਹ ਕਰ ਰਹੇ ਹਾਂ, ਬੋਲ ਰਹੇ ਹਾਂ, ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਘੁਮਾਇਆ। ਇੰਨਾ ਜ਼ਿਆਦਾ ਹੈਰਾਨ, ਇੰਨਾ ਹੈਰਾਨ ਹੋਇਆ ਛੱਡ ਦਿਓ। ਕਈ ਵਾਰ ਤਾਂ ਮਨ ਇਹ ਹੁੰਦਾ ਵੀ ਯਾਰ ਸਾਰਾ ਕੁਛ ਛੱਡ ਛਡਾ ਕੇ ਨਾ ਕਿਤੇ ਅਲੋਪ ਹੋ ਜਾਈਏ, ਜਾ ਕੇ ਬੈਠ ਜਾਈਏ ਇਸ ਲਾਈਨ ਨੂੰ ਛੱਡ ਕੇ। ਫਿਰ ਕਿਤੇ ਨਾ ਕਿਤੇ ਬਸ ਤੁਹਾਡੇ ਵਰਗਾ ਕੋਈ ਭਰਾ ਮਿਲ ਜਾਂਦਾ, ਹੱਲਾਸ਼ੇਰੀ ਦਿੰਦਾ ਅਤੇ ਫਿਰ ਇੰਝ ਹੀ ਕਰਦਾ ਵੀ ਚੱਲ ਯਾਰ।
ਅੱਛਾ, ਗਾਇਕੀ ਦੇ ਖੇਤਰ ਨੂੰ ਲੈ ਕੇ ਅਸੀਂ ਤੁਹਾਨੂੰ ਪੁੱਛਿਆ ਸੀਗਾ, ਤੁਸੀਂ ਆਪਣੇ ਉਸਤਾਦ ਦੀ ਗੱਲ ਨਹੀਂ ਸਾਂਝੀ ਕੀਤੀ ਵੀ ਜਿਨ੍ਹਾਂ ਨੇ ਤੁਹਾਨੂੰ ਇਸ ਨਕਸ਼ੇ ਕਦਮ 'ਤੇ ਚੱਲਣਾ ਸਿਖਾਇਆ। ਜਿਵੇਂ ਆਪਾਂ ਬੱਚੇ ਨੂੰ ਇੱਕ ਮਾਂ ਫੜ ਉਂਗਲ ਫੜ ਕੇ ਚੱਲਣਾ ਸਿਖਾਉਂਦੀ ਨੇ ਵੀ ਉਹਦੇ ਸੱਟ ਨਾ ਲੱਗ ਜੇ ਕਿਤੇ, ਤੁਹਾਨੂੰ ਜਿਹੜਾ ਉਸਤਾਦ ਆ ਜਿਹਨੇ ਤੁਹਾਨੂੰ ਇਸ ਕਲਾਕਾਰੀ ਦੀਆਂ, ਇਸ ਗਾਇਕੀ ਦੀਆਂ ਬਰੀਕੀਆਂ ਬਾਰੇ ਜਿਹੜਾ ਚਾਨਣਾ ਪਾਇਆ, ਉਹਨਾਂ ਦਾ ਨਾਂ ਤੁਸੀਂ ਜ਼ਿਕਰ ਨਹੀਂ ਕੀਤਾ।
ਜੀ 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 ਦੇਖੀਏ, ਸਿਆਣੇ ਕਹਿੰਦੇ ਜੀ ਗੁਰੂ ਏਕ ਵਿੱਦਿਆ ਅਨੇਕ। ਰਿਸਪੈਕਟ ਕਰਕੇ ਮਤਲਬ ਬੜੇ ਬੰਦਿਆਂ ਦੇ ਗੋਡੀ ਹੱਥ ਲਾ ਕੇ ਉਹਨਾਂ ਨੇ ਕੋਈ ਕਿਸੇ ਨੇ ਮਾੜਾ ਜਿਹਾ ਕਿਸੇ ਨੇ ਦੱਸਤਾ, ਫਿਰ ਉਸੇ ਦਾ ਅਭਿਆਸ ਕਰੀ ਜਾਣਾ ਵੀ ਐਂ ਨਹੀਂ ਐਂ ਕਰਨਾ, ਐਂ ਨਹੀਂ ਕਰਨਾ। ਸਭ ਤੋਂ ਪਹਿਲਾਂ ਜਦੋਂ ਮੈਂ ਪੜ੍ਹਦਾ ਸੀ ਉਹ ਟਾਈਮਾਂ ਦੇ ਵਿੱਚ ਇੱਕ ਰਿਸ਼ਤੇਦਾਰੀ ਦੇ ਵਿੱਚੋਂ ਸੀਗੇ ਰਾਜੀ ਸਲਾਣੇ ਵਾਲਾ ਗੀਤਕਾਰ, ਉਹਨਾਂ ਦੇ ਛੋਟੇ ਭਰਾ ਸੀ ਦਿਲਬਾਗ ਬਾਗੀ ਜੀ, ਉਹਨਾਂ ਕੋਲੋਂ ਸਿੱਖਿਆ। ਉਸ ਤੋਂ ਬਾਅਦ 'ਚ ਰਸਮੀ ਤੌਰ 'ਤੇ ਮੈਂ ਦੇਵ ਦਿਲਦਾਰ ਜੀ ਉਹਨਾਂ ਨੂੰ ਉਸਤਾਦ ਜੀ ਬਣਾਇਆ, ਉਹਨਾਂ ਕੋਲੋਂ ਮੈਂ ਕਾਫੀ ਜ਼ਿਆਦਾ ਸਿੱਖਿਆ ਜੀ।
ਅੱਛਾ, ਚਲੋ ਆਪਾਂ ਜਾਂਦੇ ਜਾਂਦੇ ਹੁਣ ਇੱਕ ਗੱਲ ਜਿਹੜੀ ਹੈਗੀ ਆ, ਤੁਸੀਂ ਕੀ ਕੀ ਮੈਸੇਜ ਜਿਹੜਾ ਸਾਡੇ ਸਰੋਤਿਆਂ ਨੂੰ, ਜਿਹੜੇ ਅਣਸਿੱਖੇ ਕਲਾਕਾਰ ਨੇ, ਹਰੇਕ ਉੱਠ ਕੇ ਜਾ ਕੇ ਪੈਸੇ ਦੇ ਜ਼ੋਰ 'ਤੇ ਲਾ ਲਓ ਚਾਹੇ ਆਪਣਾ Song ਜਾ ਕੇ ਰਿਕਾਰਡ ਕਰਾਇਆ ਹੁੰਦਾ, ਪਰ ਕਿਤੇ ਨਾ ਕਿਤੇ ਉਹ ਫਲਾਪ ਹੋ ਕੇ ਰਹਿ ਜਾਂਦਾ, ਕਿਉਂਕਿ ਜਦੋਂ ਉਹਦੇ ਪੱਲੇ ਕੁਛ ਨਹੀਂ ਹੈਗਾ ਤਾਂ ਉਹਨੂੰ ਸੁਣੂ ਕੌਣ ਉਹਨਾਂ ਕਲਾਕਾਰਾਂ ਨੂੰ, ਅਣਸਿੱਖੇ ਕਲਾਕਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਜੀ। ਗੱਲ ਮੈਸੇਜ ਤਾਂ ਜੀ ਕੀ ਦਈਏ, ਕਿਉਂਕਿ ਉਹਨਾਂ ਦੇ ਕੋਲੇ ਪੈਸਾ ਹੈ, ਅਗਲਾ ਜੋ ਮਰਜ਼ੀ ਕਰੇ, ਠੀਕ ਹੈ ਜੀ, ਕਿਸੇ ਨੂੰ ਜ਼ਬਰਦਸਤੀ ਨਹੀਂ ਆਪਾਂ ਕਹਿ ਸਕਦੇ ਵੀ ਤੂੰ ਐਂ ਨਹੀਂ ਆਏਗਾ। ਪਰ ਇਹ ਗੱਲ ਕਰਦੇ ਹਾਂ ਜਿਵੇਂ ਹੁਣ ਨੀਟੂ ਸ਼ਟਰਾਂ ਵਾਲਾ, ਸੋਨੂੰ ਸੀਤੋ ਵਾਲਾ, ਫੇਰ ਦੁਬਾਰੇ ਉਹਦਾ ਨਾਂ ਆ ਗਿਆ, ਠੀਕ ਹੈ ਜੀ। ਉਹ ਜਿਹਨਾਂ ਨੂੰ ਪ ਕੁਛ ਪਤਾ ਹੀ ਨਹੀਂ, ਲੋਕ ਉਹਨਾਂ ਨੂੰ ਸੁਣਦੇ ਨੇ, ਉਹਨਾਂ ਦਾ ਵੀ ਕੀ ਕਸੂਰ ਹੈ?
ਤੁਹਾਡੀ ਸੋਨੂ ਸੀਤੋ ਵਾਲੇ ਦੇ ਕਹਿਣ ਤੇ ਮੇਰੇ ਗੱਲ ਯਾਦ ਆ ਗਈ ਆ, ਉਸ ਬੰਦੇ ਨੂੰ ਕਲਾਕਾਰੀ ਦਾ ਘਰ ਨਹੀਂ ਪਤਾ ਵੀ ਕਿੱਥੇ ਗਏ, ਨਾ ਉਹਨੂੰ ਦਰਵਾਜ਼ਾ ਪਤਾ ਵੀ ਕਿੱਧਰੋਂ ਖੋਲ੍ਹਣਾ ਕਿੱਧਰ ਗਣਾ ਕਲਾਕਾਰੀ ਦਾ।
ਨਹੀਂ ਨਹੀਂ,
ਪਰ ਫਿਰ ਵੀ ਜਿਹੜੇ ਸਾਡੇ ਲੋਕ ਹੈਗੇ ਨੇ, ਉਹਦੇ ਮੈਂ ਜੇਬ 'ਚ ਦੇਖਿਆ ਨੋਟਾਂ ਦੇ ਜਿਹੜੇ ਬੈਗ ਭਰਿਆ ਹੁੰਦਾ, ਉਹ ਕਲਾ ਉਹ ਲੋਕ ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਨੋਟ ਥੱਬੇ ਥੱਬੇ ਨੋਟ ਦੇਈ ਜਾਂਦੇ ਨੇ, ਕਿ ਇਹ ਕਿਤੇ ਕਲਾਕਾਰਾਂ ਦੇ ਨਾਂ 'ਤੇ ਕਲੰਕ ਨਹੀਂ ਜਿਹੜੇ ਸਾਡੇ ਕਲਾਕਾਰ ਉਹਨਾਂ ਨੂੰ ਲਿਜਾ ਕੇ ਪੇਸ਼ ਕਰਦੇ ਨੇ ਸਟੇਜ 'ਤੇ।
ਦੇਖੋ ਉਹਦੀ ਕਿਸਮਤ ਉਹਦੇ ਨਾਲ ਹੈ, ਹੈ ਨਾ ਜੀ। ਪਰ ਗੱਲ ਇਹ ਕਹਿੰਦੇ ਆ ਵੀ ਉਹਨੂੰ ਉੱਦਾਂ ਤੁਸੀਂ ਪਰਸਨਲ ਤੌਰ ਤੌਰ 'ਤੇ ਉਹ ਕਰੋ, ਠੀਕ ਹੈ, ਪਰ ਉਹ ਕਲਾਕਾਰ ਨਹੀਂ ਨਾ ਉਹਨੂੰ ਆਪਾਂ ਕਹਿ ਸਕਦੇ। ਉਹ ਵਿਚਾਰਾ ਧਮਕ ਵੇਸਣ ਵਾਲਾ ਮੰਤਰੀ ਕਿੱਥੇ ਆ? ਉਹ ਵੀ ਬੜਾ ਚੱਲਿਆ, ਠੀਕ ਹੈ ਜੀ। ਅਤੇ
ਬਾਕੀ ਚਲੋ ਉਹਦੀ ਕਿਸਮਤ ਉਹਦੇ ਨਾਲ ਆ, ਚਾਹੇ ਉਹ ਤਰਸੇ ਦੇ ਆਧਾਰ 'ਤੇ ਕਲਾਕਾਰ ਜਿਹੜੇ ਪੇਸ਼ ਕਰ ਰਹੇ ਨੇ, ਕਿਉਂਕਿ ਬਹੁਤ ਗਰੀਬੀ ਆ। ਆਪਾਂ ਗੱਲ ਕਰਾਂਗੇ ਤੁਹਾਡੀ ਕਲਾਕਾਰੀ ਦੀ, ਮੈਂ ਕਹਿੰਦਾ ਸਰੋਤਿਆਂ ਦੇ ਦੁਬਾਰਾ ਰੂਬਰੂ ਕੋਈ ਹੋਰ ਜਿਹੜਾ ਸੌਂਗ ਤੁਸੀਂ ਕਰੋਗੇ ਅੰਤ ਦੇ ਵਿੱਚ ਜਿਹੜਾ ਸਰੋਤਿਆਂ ਦੇ।
ਦੁਬਾਰੇ ਕਰਾਂਗੇ ਪਹਿਲਾ ਗਾਣਾ ਹੀ ਦੁਬਾਰੇ ਸੁਣਾਵਾਂ, ਦੁਬਾਰੇ ਸੁਣਾਵਾਂ। ਨੀ ਦੁੱਖ ਦਿਓਰ ਸੁਣਾਵੇ ਭਾਬੀ, ਤਰਲੇ ਤੇਰੇ ਪਾਵੇ ਭਾਬੀ, ਜਬਾ ਖਿਡਾਇਆਂ ਦਾ ਮੁੱਲ ਪੱਲੇ ਪਾ ਦੇ ਨੀ ਭਾਬੀ, ਦਿਓਰ ਵਾਸਤੇ ਚੂੜੇ ਵਾਲੀ ਲਿਆ ਦੇ ਨੀ ਭਾਬੀ, ਦਿਓਰ ਵਾਸਤੇ ਚੂੜੇ ਵਾਲੀ ਲਿਆ ਦੇ ਨੀ ਭਾਬੀਏ।
ਬਹਿ ਜਾ ਗੱਲ ਸਮਝਾਵਾਂ ਦਿਉਰਾ, ਸੌ ਦੀ ਇੱਕ ਸੁਣਾਵਾਂ ਦਿਉਰਾ। ਬਹਿ ਜਾ ਗੱਲ ਸਮਝਾਵਾਂ ਦਿਉਰਾ, ਸੌ ਦੀ ਇੱਕ ਸੁਣਾਵਾਂ ਦਿਉਰਾ। ਦੇਵਾਂ ਇੱਕ ਸਲਾਹ ਤੈਨੂੰ ਬਿਨ ਮੰਗੀ ਵੇ ਦਿਉਰਾ, ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ। ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ।
ਉਹ ਚਾਹੇ ਰੋਕ ਲੈ ਭਾਬੀਏ, ਮੈਂ ਅਜ਼ਮਾ ਕੇ ਵੇਖੂੰਗਾ, ਕਿੰਨਾ ਕੁ ਮਿੱਠਾ ਹੁੰਦਾ ਨੀ ਲੱਡੂ ਖਾ ਕੇ ਵੇਖੂੰਗਾ। ਚਾਹੇ ਰੋਕ ਲੈ ਭਾਬੀਏ, ਮੈਂ ਅਜ਼ਮਾ ਕੇ ਵੇਖੂੰਗਾ, ਕਿੰਨਾ ਕੁ ਮਿੱਠਾ ਹੁੰਦਾ ਨੀ ਲੱਡੂ ਖਾ ਕੇ ਵੇਖੂੰਗਾ। ਆ ਮੋਤੀ ਚੂਰ ਦਾ ਲੱਡੂ, ਹਾਏ ਮੋਤੀ ਚੂਰ ਦਾ ਲੱਡੂ ਮੂੰਹ ਨੂੰ ਲਾ ਦੇ ਨੀ ਭਾਬੀ, ਦਿਓਰ ਵਾਸਤੇ ਚੂੜੇ ਵਾਲੀ ਲਿਆ ਦੇ ਨੀ ਭਾਬੀਏ।
ਇਹ ਮੋਤੀ ਚੂਰ ਦਾ ਲੱਡੂ ਥਾਲੀ ਦੂਜੇ ਦੀ ਸੋਹਣਾ ਲੱਗਦਾ, ਜਿੰਨਾ ਜਿੰਨਾ ਖਾਧਾ ਪੁੱਛ ਲੈ ਕਿੰਨਾ ਕੁ ਸੁਖੀ ਹੈ ਵਸਦਾ। ਇਹ ਮੋਤੀ ਚੂਰ ਦਾ ਲੱਡੂ ਥਾਲੀ ਦੂਜੇ ਦੀ ਸੋਹਣਾ ਲੱਗਦਾ, ਜਿੰਨਾ ਜਿੰਨਾ ਖਾਧਾ ਪੁੱਛ ਲੈ ਕਿੰਨਾ ਕੁ ਸੁਖੀ ਹੈ ਵਸਦਾ। ਹੁਣ ਕਰਦਾ ਖੁੱਲੇ ਖਰਚੇ, ਹੁਣ ਕਰਦਾ ਖੁੱਲੇ ਖਰਚੇ ਨਾ ਦੇਖੇ ਤੰਗੀ ਵੇ ਦਿਉਰਾ। ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ।
ਓਏ ਦਿਓਰ ਵਾਸਤੇ ਚੂੜੇ ਵਾਲੀ ਲਿਆ ਦੇ ਨੀ ਭਾਬੀ,
ਵਿਆਹੇ ਨਾਲੋਂ ਜੂਨ ਛੜੇ ਦੀ ਚੰਗੀ ਵੇ ਦਿਉਰਾ।
ਧੰਨਵਾਦ ਜੀ ਅਕਬਰ ਆਲਮ ਜੀ, ਸਾਡੇ ਚੈਨਲ ਨੂੰ ਸਮਾਂ ਦੇਣ ਵਾਸਤੇ।
ਬਹੁਤ ਬਹੁਤ ਇੱਕ ਵਾਰ ਫਿਰ ਤੋਂ ਜਿੰਨੇ ਵੀ ਚੈਨਲ ਨੂੰ ਦੇਖਣ ਵਾਲੇ ਨੇ, ਸੁਣਨ ਵਾਲੇ ਨੇ, ਸਾਰਿਆਂ ਨੂੰ ਬਹੁਤ ਬਹੁਤ welcome. ਯਾਰ ਮੈਂ ਕੱਟ ਕਰ।
ਅ, ਬਹੁਤ ਸੋਹਣੀ ਆਵਾਜ਼ ਦੇ ਮਾਲਕ ਅਕਬਰ ਆਲਮ, ਜਿਨ੍ਹਾਂ ਨੇ ਜ਼ਿੰਦਗੀ ਦੇ ਸੰਘਰਸ਼ ਬਾਰੇ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਹੈਗੀਆਂ ਨੇ। ਅਕਸਰ ਸਮੇਂ-ਸਮੇਂ ਸਿਰ ਅਸੀਂ ਇਹੋ ਜਿਹੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ। ਅ, ਦੇਖਦੇ ਰਹੋ ਚੈਨਲ on air. ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ, ਕੈਮਰਾ ਪਰਸਨ ਹਰਮਨ ਸਿੰਘ ਦੇ ਨਾਲ।